ਲੋਕ ਆਪਣੇ ਜਿਹੜੇ ਪਸ਼ੂ ਨੇ ਉਹਨਾਂ ਨੂੰ ਲੈ ਕੇ ਜਿਹੜੇ ਥਾਵਾਂ ਖਾਲੀ ਕਰ ਰਹੇ ਨੇ। ਰਵਾ ਰਾਵੀ ਦਾ ਜਿਹੜਾ ਪਾਣੀ ਉਹ ਲਗਾਤਾਰ ਵੱਧ ਰਿਹਾ। ਤੁਸੀਂ ਵੇਖ ਸਕਦੇ ਜੇ ਖੇਤ ਜਿਹੜੇ ਨੇ ਉਹ ਸਾਰੇ ਡੁੱਬ ਚੁੱਕੇ ਨੇ। ਦੂਰ ਦੂਰ ਤੱਕ ਜਿਹੜਾ ਪਾਣੀ ਹੀ ਪਾਣੀ ਜਿਹੜਾ ਉਹ ਨਜ਼ਰ ਆ ਰਿਹਾ ਦਾ। ਲੋਕ ਆਪਣੇ ਜਿਹੜੇ ਜਾਨਵਰ ਨੇ ਉਹਨਾਂ ਨੂੰ ਵੀ ਲੈ ਕੇ ਨਿਕਲ ਰਹੇ ਨੇ, ਆਪਣਾ ਸਮਾਨ ਵੀ ਲੈ ਕੇ ਨਿਕਲ ਰਹੇ ਨੇ। ਲੋਕਾਂ ਵੱਲੋਂ ਜਿਹੜਾ ਰਸਤਾ ਜਿਹੜਾ ਉਹ ਬਲੌਕ ਵੀ ਕਰ ਦਿੱਤਾ। ਅਗਲੇ ਬੰਨੇ ਜੇ ਦੇਖੀਏ ਸੜਕ ਤੇ, ਤਾਂ ਸੜਕ ਦੇ ਉੱਤੇ ਜਿਹੜਾ ਪਾਣੀ ਹੈ ਪਿੰਡ ਘੁੰਨੇਵਾਲ ਦੇ ਵਿੱਚ ਆ ਚੁੱਕਾ ਦਾ। ਆ ਸਾਰੇ ਪਾਸੇ ਇੱਧਰ ਖੇਤ ਸੀਗੇ ਜਿਹੜੇ ਡੁੱਬ ਚੁੱਕੇ ਨੇ। ਤੁਸੀਂ ਵੇਖ ਸਕਦੇ ਦੂਰ ਦੂਰ ਤੱਕ ਸਰ ਪਾਣੀ ਹੀ ਪਾਣੀ ਆ ਤੇ ਲੋਕ ਜਿਹੜੇ ਨੇ ਉਹ ਨਿਕਲ ਰਹੇ ਨੇ, ਆਪਣੇ ਘਰ ਬਾਹਰ ਛੱਡ ਕੇ ਨਿਕਲ ਰਹੇ ਨੇ। ਤੁਸੀਂ ਵੇਖ ਸਕਦੇ ਜੇ ਪਾਣੀ ਜਿਹੜਾ ਉਹ ਸੜਕ ਤੇ ਵੀ ਆ ਚੁੱਕਾ। ਜਿਹੜਾ ਰਸਤਾ ਹੈ, ਮਾਰਗ ਜਿਹੜੇ ਨੇ ਜਾਣ ਵਾਲੇ ਰਾਹ ਜਿਹੜੇ ਨੇ ਉਹ ਬੰਦ ਹੋ ਚੁੱਕੇ ਨੇ। ਹੋਰ ਠੀਕ ਹੈ ਜੀ। ਲੋਕ ਆਪਣੇ ਜਿਹੜੇ ਪਸ਼ੂ ਨੇ ਉਹਨਾਂ ਨੂੰ ਲੈ ਕੇ ਨਿਕਲ ਰਹੇ ਨੇ। ਪਾਣੀ ਜਿਹੜਾ ਉਹ ਬਿਲਕੁਲ ਪਿੰਡਾਂ ਤੋਂ ਵੀ ਹੁਣ ਗਾਂਹ ਜਿਹੜਾ ਸ਼ਹਿਰਾਂ ਵੱਲ ਨੂੰ ਵੱਧ ਰਿਹਾ ਦਾ। ਦਰਿਆ ਦਾ ਪਾਣੀ ਜਿਹੜਾ ਰਾਵੀ ਦਰਿਆ ਦਾ ਤਿੰਨ ਜਗ੍ਹਾ ਤੋਂ ਜਿਹੜਾ ਟੁੱਟ ਚੁੱਕਾ ਦਾ। ਤੁਸੀਂ ਦੇਖ ਸਕਦੇ ਜੇ ਪਾਣੀ ਲਗਾਤਾਰ ਵੱਧ ਰਿਹਾ ਦਾ। ਲੋਕ ਜਿਹੜੇ ਨੇ ਉਹ ਆਪਣੇ ਪਿੰਡਾਂ ਤੋਂ ਸ਼ਹਿਰਾਂ ਵੱਲ ਨੂੰ, ਉੱਚੀਆਂ ਥਾਵਾਂ ਵੱਲ ਨੂੰ ਆ ਰਹੇ ਨੇ। ਤੁਸੀਂ ਦੇਖ ਸਕਦੇ ਜੇ ਆਪਣੇ ਸਕਰੀਨ ਦੇ ਉੱਤੇ ਵੀ ਲੋਕ ਜਿਹੜੇ ਨੇ ਉਹ ਉੱਚੀਆਂ ਥਾਵਾਂ ਵੱਲ ਜਾਂ ਆਪਣੇ ਸ਼ਹਿਰਾਂ ਵੱਲ ਨੂੰ ਆ ਰਹੇ ਨੇ। ਜੇ ਗੱਲ ਕੀਤੀ ਜਾਵੇ ਤਾਂ ਖੇਤ ਖਲਿਆਣ ਜਿਹੜੇ ਪੂਰੀ ਤਰ੍ਹਾਂ ਡੁੱਬ ਚੁੱਕੇ ਨੇ। ਪਾਣੀ ਹੀ ਪਾਣੀ ਹਰ ਪਾਸੇ ਜਿਹੜਾ ਉਹ ਨਜ਼ਰ ਆ ਰਿਹਾ ਦਾ। ਐਨਡੀਆਰਐਫ ਦੀ ਟੀਮ ਦੇ ਲੋਕ ਵੀ ਜਿਹੜੇ ਉਹ ਇੱਥੇ ਮੌਜੂਦ ਨੇ, ਉਹ ਵੀ ਆ ਰਹੇ ਨੇ। ਲੋਕ ਆਪਣੇ ਪਸ਼ੂ ਲੈ ਕੇ, ਤੁਸੀਂ ਦੇਖ ਸਕਦੇ ਜੇ ਪਿੱਛੇ ਉਹ ਪਸ਼ੂ ਲੈ ਕੇ ਲੋਕ ਜਿਹੜੇ ਨੂੰ ਆ ਰਹੇ ਨੇ। ਇਹ ਐਨਡੀਆਰਐਫ ਵਾਲੇ ਵੀ ਆ ਰਹੇ ਨੇ। ਪਾਣੀ ਹੀ ਪਾਣੀ ਸਾਰੇ ਪਾਸੇ, ਹਰ ਪਾਸੇ ਸਿਰਫ ਪਾਣੀ ਪਾਣੀ ਪਾਣੀ।
ਮੈਂ ਸਮਾਧੀ ਲੈ ਜਾਣੇ।
ਇਹ ਬੱਚੇ ਠਰਦੇ ਨੇ, ਠੰਡ ਨਾਲ।
ਠਰਦੇ, ਪਾਣੀ ਬੜਾ ਨਾ।
ਠੰਡ ਬੜੀ ਆ, ਠੰਡ ਨਾਲ ਬੱਚੇ ਜਿਹੜੇ ਉਹ ਵੇਖੋ ਤੁਸੀਂ ਠਰ ਰਹੇ ਨੇ। ਤੇ ਇਹਨਾਂ ਦਾ ਪ੍ਰਬੰਧ ਵੀ ਸਰਕਾਰ ਵੱਲੋਂ ਕੀਤਾ ਗਿਆ ਸੀਗਾ। ਕੰਮ ਰਹੇ ਨੇ, ਬਹੁਤ ਠੰਡ ਹੈ, ਉੱਤੋਂ ਬਾਰਿਸ਼ ਹੈ ਤੇ ਥੱਲੇ ਪ- ਦਰਿਆ ਦਾ ਪਾਣੀ ਹੈ। ਭਾਜੀ, ਕੀ ਹਾਲਾਤ ਨੇ ਤੁਹਾਡੇ ਇੱਥੇ?
ਪਾਣੀ ਬਹੁਤ ਜ਼ਿਆਦਾ, ਕੰਧਾਂ ਬਹਿ ਗਈਆਂ, ਸਮਾਨ ਚੜਾਤਾ, ਵੇਖੋ ਕੀ ਬਣਦਾ।
ਅੱਛਾ।
ਹਾਂਜੀ।
ਤੁਸੀਂ ਆਪਣਾ ਘਰ ਬਾਰ ਛੱਡ ਆਏ ਹੁਣ?
ਹਾਂਜੀ, ਘਰ ਬੋ ਛੱਡਤਾ।
ਅੱਛਾ, ਕੀ ਮੰਗ ਕੀ ਕਰਦੇ ਹੁਣ ਸਰਕਾਰਾਂ ਕੋਲੋਂ?
ਸਰਕਾਰ ਹੁਣ ਕੀ ਕਰੇਗੀ ਸੀ? ਹਾਂਜੀ।
ਇਹ ਛੋਟੇ ਛੋਟੇ ਬੱਚੇ ਵੀ ਤੁਸੀਂ ਵੇਖ ਸਕਦੇ।
ਆਪਣਾ ਤਾਂ ਮਾਛੀ ਵਾਲਾ ਪੈਂਦਾ।
ਮਾਛੀਵਾਲ, ਮਾਛੀਵਾਲ ਪਿੰਡ ਤੋਂ ਜਿੱਥੇ ਦਰਿਆ ਕਹਿੰਦੇ ਟੁੱਟ ਚੁੱਕਾ ਹੈ, ਉੱਥੋਂ ਜਿਹੜਾ ਪਾਣੀ ਉਹ ਨਿਕਲ ਚੁੱਕਾ ਆ।
ਖਲੋਤੀ ਥੋੜੀ ਜੇ ਇੱਥੋਂ ਨਾ ਨਾ ਹੁੰਦੀ ਤਾਂ ਬਾਬਿਆਂ ਵਾਲੇ ਵਗ ਗਿਆ ਸੀ। ਹੁਣ ਵੀ ਸ਼ੇਰੇ ਵੀ ਆਵੀ ਨਾ ਕਨਾਸ਼ ਹੋ ਗਿਆ।